ਬੀਜੇਪੀ ਜਿਹੜੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ ਧਰਮ ਦੀ ਨਫ਼ਰਤ ਵਾਲੀ ਰਾਜਨੀਤੀ ਕਰਦੀ ਹੈ ਤੇ ਉਹ ਆਪਣੇ ਫੁੱਲ ਫਲੋ ਦੇ ਵਿੱਚ ਆ ਹੁਣ ਪੰਜਾਬ ਦੇ ਵਿੱਚ ਉਹ ਧਰਮ ਦੇ ਨਾਂ ਤੇ ਭੜਕਾਉਣ ਦੀ ਜਾਂ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇੱਕ ਐਸੀਆਂ ਕਨੌਣੀਆਂ ਹਰਕਤਾਂ ਕਰਕੇ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਸਰਦ ਦਿੱਲੀ ਦੇ ਸਾਫ ਦਾ ਮੁੱਖ ਮੰਤਰੀ ਆਦਿਸ਼ੀ ਜੀ ਦਾ ਜਿਹਦਾ ਮਾਈਕ ਵੀ ਨਹੀਂ ਚੱਲਦਾ ਪਰ ਉਹਦੀ ਜਿਹੜੀ ਆਵਾਜ਼ ਹੈ ਰੋਲੇ ਰੱਪੇ ਚ ਉਹਦੇ ਉੱਤੇ ਸਬਟਾਈਟਲ ਆਪਣੀ ਮਰਜ਼ੀ ਦੇ ਦੇ ਕੇ ਤੇ ਗੋਸ਼ਸ਼ਿਕਾ ਜਿਹੜਾ ਦੇਖੋ ਜੀ ਗੁਰੂ ਸਾਹਿਬ ਦੀ ਜਿਹੜੀ ਹੈ ਬੇਅਦਬੀ ਹੋਈ ਹੈ ਅਤਮਾਨਜਨਕ ਜਦ ਕੇ ਫੋਰੈਂਸਿਕ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਉਹਦੀ ਜਾਂਚ ਕਰਾਈ ਹੈ ਉਹਦੇ ਵਿੱਚ ਉਹਨਾਂ ਨੇ ਗਰੂ ਲਫ਼ਜ਼ ਬੋਲੇ ਇਥੋਂ ਉਹਨਾਂ ਦੀ ਬੀਜੇਪੀ ਦੀ ਘਟੀਆਂ ਮਾਨਸਿਕਤਾ ਜਾਂ ਇਸ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਕਰਦੇ ਰਹੇ ਨੇ ਜਿਵੇਂ ਡਬਿੰਗ ਕਰ ਲੈਂਦੇ ਆ ਮਤਲਬ ਨਾਰਾ ਕੋਈ ਹੋਰ ਹੁੰਦਾ ਉਹਤੇ ਡਬਿੰਗ ਕੋਈ ਹੋਰ ਕਰ ਲੈਂਦੇ ਇਸ ਤੋਂ ਪਹਿਲਾਂ ਕਈ ਚੈਨਲਾਂ ਤੇ ਵੀ ਇਲਜ਼ਾਮ ਲੱਗੇ ਕਿ ਉਹਨਾਂ ਨੇ ਦਿਖਾਇਆ ਕੁਝ ਹੋਰ ਬੋਲਿਆ ਕੁਝ ਹੋਰ ਗਿਆ ਸੀਗਾ ਬਿਲਕੁਲ ਸੇਮ ਇਹਨਾਂ ਦੀ ਪਾਲਿਸੀ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਕਿ ਲੋਕਾਂ ਨੂੰ ਭੜਕਾਓ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦਿਓ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦੇ ਹਾਂ ਅਸੀਂ ਕਿ ਅਸਲ ਚ ਬੇਅਦਬੀ ਉਹਨਾਂ ਨੇ ਕੀਤੀ ਹੈ ਗੁਰੂਆਂ ਦਾ ਸਬਟਾਈਟਲ ਦੇ ਵਿੱਚ ਨਾਮ ਪਾ ਕੇ ਨਾ ਤਾਂ ਕੋਈ ਰਿਕਾਰਡ ਤੇ ਗਈ ਹੈ ਉਹ ਗੱਲ ਨਾ ਕੋਈ ਜੇ ਉਹ ਰਿਕਾਰਡ ਤੇ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਪੀਕਰ ਨੂੰ ਤੇ ਉਹਨਾਂ ਨੇ ਬਸ ਇਹੋ ਜਿਹਾ ਕੁਝ ਕਰਨਾ ਹੁਣ ਆਉਣ ਵਾਲੇ 8-10 ਮਹੀਨੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਕਰਨ ਲਿਓ ਕਿਉਂਕਿ ਉਹਨਾਂ ਕੋਲੇ ਹੋਰ ਕੁਛ ਹੈ ਹੀ ਨਹੀਂ ਅਦਰਵਾਈਜ਼ ਤਾਂ ਉਹ ਐਨਾ ਐਂਟੀ ਪੰਜਾਬ ਨੇ ਐਨਾ ਪੰਜਾਬੀਆਂ ਨੂੰ ਨਫ਼ਰਤ ਕਰਦੇ ਆ ਕਦੇ ਉਹ ਚੰਡੀਗੜ੍ਹ ਦਾ ਮੁੱਦਾ ਕਦੇ ਉਹ BBMP ਦੇ ਵਿੱਚ ਪੰਜਾਬ ਦੇ ਹੱਕ ਖੋਹਦੇ ਆ ਕਦੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਤੇ ਕਦੇ ਉਹ ਸਾਡੇ ਚੱਕੀ ਰੋਕਦੇ ਆ ਵੀ 26 ਜਨਵਰੀ ਤੇ ਜਾਂ 15 ਅਗਸਤ ਤੇ ਚੱਕੀ ਨਹੀਂ ਅਸੀਂ ਪੰਜਾਬ ਦੀ ਪਾਣੀ ਵਿੱਚੋਂ ਫਿਰ ਜਦੋਂ ਵਿਰੋਧ ਹੁੰਦਾ ਹੈ ਫਿਰ ਜਦੋਂ ਲੋਕ ਜਾਂ ਸੰਸਥਾਵਾਂ ਜਾਂ ਐਨ ਜੀਓਜ਼ ਵਿਰੋਧ ਕਰਦੇ ਨੇ ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਲੈਂਦੇ ਔਰ ਸਭ ਤੋਂ ਵੱਡਾ ਔਕਰ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਕੈਪਟਨ ਮਨਿੰਦਰ ਜੀ ਨੂੰ ਚਲੋ ਕੈਪਟਨ ਮਨਿੰਦਰ ਦਾ ਚਲੋ ਫਿਰ ਵੀ ਉਹ ਕਹਿੰਦਾ ਮੈਂ ਤਾਂ ਨਵੇੜੀ ਬੈਠਾ ਕੰਮ ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ ਇੰਨਾ ਝੂਠ ਬਲਵਾਉਂਦੇ ਨੇ ਉਹਨਾਂ ਦੇ ਬੁੱਲ ਕੰਪਣ ਲੱਗ ਜਾਂਦੇ ਨੇ ਰਵਨੀਤ ਬਿੱਟੂ ਹੈਨਾ ਉਹਨਾਂ ਤੋਂ ਮਤਲਬ ਜੋ ਜਿਸ ਕੇ ਸੰਬੰਧਾਂ ਨੂੰ ਤਾਂ ਪ੍ਰਚਾਰ ਕਰਾਇਆ ਜਾਂਦਾ